ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਜੋ ਕਿ ਆਉਣ ਵਾਲੇ ਸਮੇਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪੂਰੀਆਂ ਕਰ ਸਕਦੇ ਹਨ। ਮੁੱਖ ਮੰਗ ਹੈ ਕਿ D A ਦੇ ਵਿੱਚ ਸੋਲਾਂ ਪਰਸੈਂਟ ਵਾਧਾ, ਪੇ ਕਮਿਸ਼ਨ ਸਾਢੇ ਪੰਜ ਸਾਲ ਦਾ ਏਰੀਅਰ ਜੋ ਕਿ ਲਗਭਗ ਅਠਾਰਾਂ ਹਜ਼ਾਰ ਕਰੋੜ ਕਰੋੜ ਰੁਪਇਆ ਬਣਦਾ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ, ਉੱਨੀ ਸੌ ਬਹੱਤਰ ਦੇ ਅਨੁਸਾਰ ਸੈਂਤੀ ਤਰ੍ਹਾਂ ਦੇ ਭੱਤਿਆਂ ਦੇ ਜੋ ਕੱਟ ਲਾਇਆ ਗਿਆ ਸੀ ਉਹ ਬਹਾਲ ਹੋ ਸਕਦੇ ਨੇ ਆਉਣ ਵਾਲੇ ਸਮੇਂ ਵਿੱਚ। ਪਰ ਮੁਲਾਜ਼ਮਾਂ ਵੱਲੋਂ ਵਾਰ-ਵਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸਬ ਕਮੇਟੀ ਨਾਲ ਮੀਟਿੰਗਾਂ ਕੀਤੀਆਂ ਗਈਆਂ, ਜਿਸ ਵਿੱਚ ਮੁੱਖ ਮੰਗ ਸੀ ਕਿ D A ਵਿੱਚ ਸੋਲਾਂ ਪਰਸੈਂਟ ਵਾਧਾ ਕਰਨਾ, ਜੋ ਰਿਟਾਇਰਮੈਂਟ ਹੋਏ ਸਾਥੀ ਉਹਨਾਂ ਨੂੰ ਫੈਕਟਰ ਦੋ ਪੁਆਇੰਟ ਉਣਾਹਠ ਦੇਣ ਸੰਬੰਧੀ ਅਤੇ ਮਿਡ ਡੇ ਮੀਲ ਵਰਕਰ ਆ, ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਆ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕਰਨਾ। ਪੁਰਾਣੀ ਪੈਨਸ਼ਨ ਸਕੀਮ ਸੰਬੰਧੀ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿੱਤੀ ਆ, ਪਰ ਸਰਕਾਰ ਬਣੀ ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ, ਅੱਜ ਤੱਕ ਜੋ ਪੁਰਾਣੀ ਪੈਨਸ਼ਨ ਸਕੀਮ ਆ ਬਹਾਲ ਨਹੀਂ ਕੀਤੀ ਗਈ। ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਯੂਪੀਐਸ ਸਕੀਮ ਲਾਗੂ ਕੀਤੀ ਗਈ ਆ, ਜਿਸ ਨਾਲ ਮੁਲਾਜ਼ਮਾਂ ਨੇ ਵਿਰੋਧ ਕੀਤਾ। ਪੁਰਾਣੀ ਪੈਨਸ਼ਨ ਸਕੀਮ ਜੋ ਸੰਘਰਸ਼ ਕਮੇਟੀ ਕਨਵੀਨਰ ਜਸਵੀਰ ਸਿੰਘ ਅਤੇ ਮੁਲਾਜ਼ਮਾਂ ਦੇ ਆਗੂ ਸੁਖਜੀਤ ਸਿੰਘ ਨੇ ਕਿਹਾ ਕਿ ਅਸੀਂ ਅਠਾਰਾਂ ਨਵੰਬਰ ਨੂੰ ਮਾਨ ਸਰਕਾਰ ਦੇ ਵਿਰੁੱਧ ਕਾਲੇ ਬਿੱਲੇ ਲਾ ਕੇ, ਅਰਥੀਆਂ ਫੂਕ ਕੇ, ਨੋਟੀਫਿਕੇਸ਼ਨ ਕਾਪੀਆਂ ਫੂਕ ਕੇ, ਜੋ ਕਿ ਵੀਡੀਓ YouTube ਉੱਪਰ, ਫੇਸ ਉੱਪਰ, ਫੇਸਬੁੱਕ ਦੇ ਉੱਪਰ ਵਾਇਰਲ ਕਰਾਂਗੇ। ਜੋ ਸਾਂਝੇ ਫਰੰਟ ਦੇ ਆਗੂ ਸਤੀਸ਼ ਰਾਣਾ ਨੇ ਦੱਸਿਆ ਕਿ ਆਉਣ ਵਾਲੀ ਸੋਲਾਂ ਨਵੰਬਰ ਨੂੰ ਐਤਵਾਰ ਨੂੰ ਜੋ ਮੁੱਖ ਮੰਤਰੀ ਭਗਵੰਤ ਮਾਨ ਧੂਰੀ ਹਲਕੇ ਦੇ ਵਿੱਚ ਜਾ ਕੇ ਮਹਾਂ ਰੈਲੀ ਕੀਤੀ ਜਾਊਗੀ, ਜਿਸ ਦੇ ਵਿੱਚ mid day worker, ASHA worker, ministry service union ਵੱਲੋਂ ਵੀ ਕਿਹਾ ਗਿਆ ਕਿ ਸਾਡੇ ਵੀ ਜੋ ਵਰਕਰ ਆ, ਦਫ਼ਤਰੀ ਕਰਮਚਾਰੀ ਆ, ਉਹ ਵੀ ਪਹੁੰਚਣਗੇ। ਪੰਜਾਬ ਦੇ ਕੋਨੇ-ਕੋਨੇ ਤੋਂ P S P C L, P S T C L ਦੇ ਮੁਲਾਜ਼ਮ ਪਹੁੰਚਣਗੇ। ਸੋਲਾਂ ਨਵੰਬਰ ਨੂੰ ਸਾਰੇ ਸਾਥੀ ਮੁਲਾਜ਼ਮਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਪਹੁੰਚੋ ਤਾਂ ਕਿ ਮਾਨ ਸਰਕਾਰ ਤੋਂ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ, ਡੀਏ ਦੀਆਂ ਕਿਸ਼ਤਾਂ ਦਾ ਬਕਾਇਆ, ਸੈਂਤੀ ਤਰ੍ਹਾਂ ਦੇ ਭੱਤਿਆਂ ਜੋ ਕੱਟ ਲਾਇਆ ਗਿਆ ਉਹਨੂੰ ਬਹਾਲ ਕਰਾਉਣ ਸੰਬੰਧੀ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ, ਗੁਰੂ ਹਰਗੋਬਿੰਦ ਸਿੰਘ ਸਾਹਿਬ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਕੰਮ ਕਰਦੇ ਕੱਚੇ ਕਰਮਚਾਰੀਆਂ ਨੂੰ ਪੱਕੇ ਕਰਾ ਸਕੀਏ। ਵੱਧ ਤੋਂ ਵੱਧ ਪਹੁੰਚੋ ਤਾਂ ਕਿ ਮਾਨ ਸਰਕਾਰ ਦੇ ਜੋ ਲਾਰਿਆਂ ਦੀ ਪੋਲੀ ਖੋਲ ਪੋਲ ਖੋਲੀ ਜਾ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ ਬਹੁਤ ਬਹੁਤ।